ਆਤਰ ਕੇ ਮੇਰੇ ਵੀ ਰੱਖੋ ਤੇ ਰੱਖਾਂਗੇ ਕੋਈ ਨਹੀਂ ਨਿਕਾਵੇ ਤੁਸੀਂ ਦਸਾਰੇ ਬਾਦਲ ਸਾਹ ਵਾਲੇ ਹੋ ਬਾਪੂ ਬਾਦਲ ਯਾਦ ਆ ਉਹ ਆਉਂਦੇ ਹੁੰਦੇ ਸੀ ਤੇਰੇ ਪਿਓ ਦਾ ਮੇਰੇ ਪਿਓ ਕੈਦ ਘਟ ਗਏ ਸੀ ਹੋ ਵਾ ਹਾਂ ਕੈਦ ਘਟ ਗਏ ਸੀ ਵਾਹ ਹਾਂ ਐਸਾ ਜਿਉਂ ਜੰਮਿਆ ਨਾ ਸਾਡਾ ਪਿਓ ਵੀ ਉਸੇਰੇ ਘਟਾ ਪੜ੍ਹਦਾ ਸੀ ਯਾਦਾਂ ਬਹਾਂ ਨੰਬਰ 9000 ਦਾ ਬਣਾ ਮਾਇਕਾ ਬਲੀ ਜੁਨੀਰ ਬੜਾ ਜਵਾਨ ਹੈ ਬੜਾ ਗੁਰ ਆਵਾ ਪਾਦੋ ਫਾ ਦਾ ਮਾਹੂਦ ਮਾਵੇ ਪਾਦੋ ਫਾ ਛੇ ਛੇ ਗਿੰਦੇ ਜੀ ਬਸਾ ਵਧੀਆ ਵਧੀਆ ਸ਼ਖਲਾ ਮਹਾਰਾਤਾ ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ ਲੀਪਾ ਤੂੰ ਵੀ ਬਣਾਵੇਂਗਾ ਪਰ ਥੋੜਾ ਜਿਵੇਂ ਬਾਪੂ ਦੇ ਹੱਥ ਸਿਰ ਤੇ ਆਤਰ ਕੇ ਮੇਰੇ ਵੀ ਰੱਖੋ ਤੇ ਰੱਖਾਂਗੇ ਨਹੀਂ ਰੱਖਾਂਗੇ ਬਾਪੂ ਬਾਦਲ ਯਾਦ ਆ ਉਹ ਆਉਂਦੇ ਹੁੰਦੇ ਸੀ ਸਿਰਫ ਕਾਹਨਾ ਮੇਰੇ ਪਿਓ ਕਾਹਨ ਘਟ ਗਿਆ ਸੀ ਉਹ ਵਾ ਹਾਂ ਕਾਹਨ ਘਟ ਗਿਆ ਸੀ ਬਹੁਤ ਵਧੀਆ ਹਾਂ ਐਸਾ ਜਿਉਂ ਜੰਮਿਆ ਨਾ ਸਾਡਾ ਜੁੜ ਕੇ ਵੀ ਉਸੇ ਨੇ ਪੁੱਟਾ ਪਰ ਜੇ ਲ हां वरीया वरीया شغله ਮਾਰਾ ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ ਬਹੁਤ ਬਣਾਵੇ ਤੂੰ ਵੀ ਬਣਾਵੇਂਗਾ ਪਰ ਥੋੜਾ ਜਿਵੇਂ ਬਾਪੂ ਦੇ ਹੱਥ ਤੇ ਹੱਥ ਰੱਖ ਕੇ ਮੇਰੇ ਵੀ ਰੱਖੋ ਤੇ ਰੱਖਾਂਗੇ ਕੋਈ ਨਹੀਂ ਲਗਾਓ ਤੁਸੀਂ ਸਾਡੇ ਬਾਲਾ ਸਾਹ ਵਾਲੇ ਹੋ ਬਾਪੂ ਬਾਦਲ ਯਾਦ ਆ ਉਹ ਆਉਂਦੇ ਹੁੰਦੇ ਸੀ ਤੇ ਪੌੜਾ ਮੇਰੇ ਪਿਓ ਕੈਲ ਘਟ ਗਿਆ ਸੀ ਵਾਹ ਹਾਂ ਗਾਇਸ ਗਾਇਸ ਹਾਂ ਐਸਾ ਜਿਉਂ ਜੰਮਿਆ ਨਾ ਸਾਡਾ ਜੁਰਗੀ ਵੀ ਉਂਛੇ ਨੇ ਫੋਟੋ ਬਣਾ ਤਾ ਹਾਂ ਬੰਦਾ ਦਾ ਇੱਕ ਜ਼ਿਆਦਾ ਨਾ ਫੱਦ ਤਾਲੀ ਉੱਤੇ ਮੈਂ ਖਬਰੀ ਦਿੰਦਾ ਬੜਾ ਜਵਾਨ ਹੈ ਸਾਡਾ ਜੁਰਗਾ ਬੜਾ ਬਾਲ ਸਾਰਾ ਮੈਂ ਉਹਨੂੰ ਵੇਖਦਾ ਫਾੜਦਾ ਚੇਹਰੇ ਨਹੀਂ ਸਾ ਵਧੀਆ ਵਧੀਆ ਸ਼ਖਲਾ ਮਾਰਾ ਪਰ ਜੋ ਕੁਝ ਬਣਾਇਆ ਬਾਪੂ ਨਹੀਂ ਬਣਾਇਆ ਜੀ ਬਹੁਤ ਬਣਾਵੇ ਤੂੰ ਆਨੇਗਾ ਪਰ ਧੋੜਾ ਜਿਵੇਂ ਬਾਪੂ ਦੇ ਹੱਥ 'ਤੇ ਆਦਰ ਰੱਖਿਆ ਸੀ ਮੇਰੇ ਵੀ ਰੱਖੋ ਤੇ ਰੱਖਾਂਗੇ ਕੋਈ ਨਹੀਂ ਤੈ ਗਿਆ ਵੇ ਤੁਸੀਂ ਸਾਰੇ ਬਾਲਨਸ ਵਾਲੇ ਹੋ ਬਾਪੂ ਬਾਦਲ ਯਾਦ ਆ ਉਹ ਆਉਂਦੇ ਹੁੰਦੇ ਸੀ ਤੇਰੇ ਪਟੌੜਾ ਮੇਰੇ ਪਿਓ ਕੈਦ ਘਟ ਗਏ ਸੀ ਹੋ ਵਾ ਹਾਂ ਕੈਦ ਘਟ ਗਏ ਸੀ ਵਾਹ ਹਾਂ ਐਸਾ ਜਿਉਂ ਜੰਮਿਆ ਨਾ ਸਾਡਾ ਪਿਓੜ ਵੀ ਉਸੇਰੇ ਫੋਟੋ ਪਰ ਲੰਬਾ ਲੰਬਾ ਗਾਇਕ ਜ਼ਾਬਾਨਾ ਫਾਟੇ ਜ਼ਾਲੀ ਉੱਤੇ ਮੈਂ ਆਪਣੀ ਜੁਨੀ ਹੋਰ ਬੜਾ ਜਵਾਨ ਹੈ ਸਰਾ ਗੁਰ ਆਵਾਜ਼ ਫਾਵਾ ਮੈਂ ਉਹ ਨੂੰ ਆਵੇ ਫਾਵਾ ਚੇ ਚੇਗਰੇ ਤੇ ਨਹੀਂ ਸ਼ਗਲਾ ਮਾਰਦਾ ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ ਜੀ ਬਣਾਵੇਂ ਤੂੰ ਵੀ ਬਣਾਵੇਂਗਾ ਪੱਕਾ ਪਰ ਘੋੜਾ ਜਿਵੇਂ ਬਾਪੂ ਦੇ ਹੱਥ ਸਿਰ ਤੇ ਆਦਰ ਰੱਖੇ ਸੀ ਮੇਰੇ ਵੀ ਰੱਖੋ ਤੇ ਰੱਖਾਂਗੇ ਕੋਈ ਨਹੀਂ ਰੱਖਾਂਗੇ ਵੀਰੇ ਸਾਰੇ ਪਾਲਨ ਸਾਹ ਵਾਲੇ ਹੋ ਬਾਪੂ ਬਾਦਲ ਯਾਦ ਹੈ ਉਹ ਆਉਂਦੇ ਹੁੰਦੇ ਸੀ ਸਿਰਫ ਪੌਣਾ ਮੇਰੇ ਪਿਓ ਕੈਦ ਘਟ ਗਿਆ ਸੀ ਉਹ ਵਾ ਹਾਂ ਕੈਦ ਘਟ ਗਿਆ ਸੀ ਬਾਹ ਹਾਂ ਐਸਾ ਜਿਉਂ ਜੰਮਿਆ ਨਾ ਸਾਡਾ ਪਿਓ ਕਿਵੇਂ ਵੇਛੜੇ ਫੋਟੋ ਬਣ ਗਿਆ ਹਾਂ ਨੰਬਰ ਹਾਂ ਨੰਬਰ ਦਾ ਜ਼ਿਆਦਾ ਨਾ ਫਾਟੇ ਨਾਲ ਉੱਤੇ ਨਹੀਂ ਮਾਇਆ